ਜੇ ਸਿੱਖੀ ਵੇਖਣੀ ਚਮਕੌਰ ਦੀ ਗੜੀ 'ਚ ਵੇਖੋ ਜਾ ਕੇ ਮਾੜੇ ਤੋਂ ਮਾੜਾ ਟਾਈਮ ਵੇਖਿਆ ਗੁਰੂ ਕੋ ਮੰਗਿਆ ਹੀ ਕੁਝ ਨਹੀਂ ਇੱਥੇ ਧਰਮ ਛੱਡਣ ਨੂੰ ਬੈਠੇ ਆ ਨਹੀਂ ਜੀ ਸਾਡਾ ਲਿੰਟਰ ਨਹੀਂ ਪੈਂਟਿਆ ਜਿਹੜਾ ਲਿੰਟਰ ਪਾਉ ਧਰਮ ਛੱਡ ਜਾਗੇ ਸਾਡੇ ਪਾਪੇ ਦੀ ਦਵਾਈ ਲਿਆਉਣ ਵਾਲੀ ਆ ਦਵਾਈ ਲਿਆ ਦਿਓ ਅਸੀਂ ਧਰਮ ਛੱਡਣ ਨੂੰ ਬੈਠੇ ਆ ਸਾਡੇ ਨਿਆਣੇ ਨਿਆਣੇ ਤੂੰ ਜੰਮੇ ਤੇ ਫੀਸਾਂ ਕੋਈ ਤਾਰੇ ਤੇ ਨਿਆਣਿਆਂ ਦੀ ਪਾਪੇ ਦੀ ਆਮਦਨ ਤੂੰ ਸੰਭੀ ਸਾਰੀ ਉਮਰ ਪਾਪੇ ਦੀ ਪੈਲੀ ਤੂੰ ਸਾਹਮਣੇ ਤੇ ਪਾਪੇ ਤੇਰੇ ਦੀ ਫੀਸ ਹੁਣ ਹੋਰ ਕੋਈ ਤਾਰ ਕੇ ਜਾਵੇ ਹਸਪਤਾਲ ਦੀ ਅਸੀਂ ਧਰਮ 'ਚ ਤਾਦ ਰਹਿਣਾ ਸਾਡੇ ਪਾਪ ਹਸਪਤਾਲ ਬਿਮਾਰ ਹੋ ਗਿਆ ਸੀ ਸਾਡਾ ਲੈਂਡਰ ਪਵਾਤਾ ਸਾਡਾ ਸ਼ਟਰ ਲਵਾਤਾ ਅਸੀਂ ਧਰਮ ਛੱਡਣ ਨੂੰ ਤਿਆਰ ਬੈਠੇ ਏਦਾਂ ਨਹੀਂ ਹੈਗਾ ਉਹ ਧਰਮ ਨਹੀਂ ਹੈਗਾ ਤੇ ਜੇ ਏਦਾਂ ਦੇ ਹੁੰਦੇ ਨਾ ਚਮਕੌਰ ਦੀ ਗੜੀ ਚ ਆ ਜਿਹੜੇ ਪੈਸੇ ਹਨ ਧਰਮ ਛੱਡਣ ਨੂੰ ਬੈਠੇ ਆ ਇਹਨਾਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਣਾ ਮਹਾਰਾਜ ਐਫ ਡੀ ਕਿੰਨੇ ਦੀ ਕਰਾ ਕੇ ਦੇਂਗਾ ਲੜਾਂਗੇ ਫੇਰ ਸਿੱਖੀ ਵੇਖਣੀਆਂ ਤੇ ਉਹਨਾਂ ਚਾਲੀਆਂ ਨੂੰ ਵੇਖੋ ਵੀ ਔਖਾ ਸੌਖਾ ਟਾਈਮ ਵੀ ਹੈ ਕਿ ਇੱਕ ਕਰੀ ਉਲਾਮਾ ਨਹੀਂ ਮਾਰਨ ਦਾ ਮਹਾਰਾਜ ਮਰ ਚੱਲੇ ਆ ਤੂੰ ਦਿੱਤਾ ਕੱਖ ਨੇ ਉਹ ਕਹਿੰਦੇ ਪਾਤਸ਼ਾਹ ਗੁਰਦੇਵ